ਸਤਿ ਸ਼੍ਰੀ ਅਕਾਲ ਜੀ, ਮੈਂ doctor Jatinder Wadia, D H O Hoshiarpur, food safety department. ਅੱਜ ਸੰਦੀਪ ਸ਼ਰਮਾ ਜੀ, ਜੋ ਕਿ ਪ੍ਰੈਜ਼ੀਡੈਂਟ ਹੈ ਅ, ਇਹਦੇ ਕ੍ਰਿਕਟ ਐਸੋਸੀਏਸ਼ਨ ਦੇ, ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ, ਬੜਾ ਸ਼ਲਾਘਾਯੋਗ ਹੈਗਾ ਹੈ, ਜਿਹਦੇ ਚ ਇੰਟਰ ਸਟੇਟ ਜਿਹੜਾ ਕ੍ਰਿਕਟ ਟੂਰਨਾਮੈਂਟ, ਚੌਥਾ ਨੇਤਰਹੀਨ ਟੀ ਟਵੰਟੀ ਟੂਰਨਾਮੈਂਟ ਇੱਥੇ ਆਰਗੇਨਾਈਜ਼ ਕੀਤਾ ਗਿਆ ਹੈ। ਉਹਦੇ ਚ ਚਾਰ ਸਟੇਟਸ ਜਿਹੜੀਆਂ ਸ਼ਮੂਲੀਅਤ ਹੈਗੀ, ਇਨਕਲੂਡਿੰਗ ਪੰਜਾਬ, ਹਿਮਾਚਲ ਹੈ, ਇਧਰੋਂ ਹਰਿਆਣਾ ਹੈ ਤੇ ਉੱਤਰਾਖੰਡ ਹੈ। ਇਹ ਚਾਰਾਂ ਸਟੇਟਸ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਮਨਾਇਆ ਜਾ ਰਿਹਾ ਔਰ ਉਹਦੇ ਲਈ ਜੋ ਇਹਨਾਂ ਨੇ ਸ਼ਲਾਘਾਯੋਗ ਕਾਰਜ ਕੀਤਾ ਹੈ, ਉਹ ਇਹ ਵਧਾਈ ਦੇ ਪਾਤਰ ਹੈਗਾ ਹੈ। ਔਰ ਮੈਂ ਸਾਰਿਆਂ ਨੂੰ, ਜਿਹੜੇ ਹਿਮਾ- ਅਹ ਆਪਣੇ ਹੁਸ਼ਿਆਰਪੁਰ ਨਿਵਾਸੀ, ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਇੱਥੇ ਆ ਕੇ ਇਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਜਾਵੇ ਔਰ ਜਿਹੜਾ ਟੂਰਨਾਮੈਂਟ ਇੱਥੇ ਆਰਗੇਨਾਈਜ਼ ਹੈ, ਉਹਦਾ ਆਨੰਦ ਵੀ ਲਿੱਤਾ ਜਾਏ। ਸੋ ਦੁਬਾਰਾ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਹੈ ਇਹਨਾਂ ਦੇ ਸਕਸੈਸਫੁਲ ਕੰਮ ਲਈ ਔਰ ਅੱਗੇ ਵੀ ਮੈਂ ਵਿਸ਼ ਕਰੂੰਗਾ ਕਿ ਇਹ ਜਿਹੜਾ ਟੂਰਨਾਮੈਂਟ ਬੜਾ ਸਕਸੈਸਫੁਲ ਰਹੇ ਔਰ ਸਾਰੇ ਹੀ ਪਾਰਟਿਸਪੈਂਟ ਅੱਛੇ ਵਧੀਆ ਢੰਗ ਨਾਲ ਖੇਲਣ ਔਰ ਜਿਹੜੇ ਸਾਡੇ ਵੀ ਸਿਟੀ ਦੇ ਜਿੰਨੇ ਵੀ ਹੈਗੇ ਆ, ਸਾਰੇ ਇੱਥੇ ਆ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ। ਧੰਨਵਾਦ ਜੀ।
ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਦੀਪਕ ਸ਼ਰਮਾ, ਮੈਂ ਡਿਸੇਬਲ ਵੈਲਫੇਅਰ ਸੇਵਾ ਸੁਸਾਇਟੀ ਦਾ ਮੈਂਬਰ ਆ ਤੇ ਅੱਜ ਸਾਡਾ ਫਸਟ ਦਿਨ ਦਾ ਮੈਚ ਦਾ ਉਦਘਾਟਨ ਹੋ ਗਿਆ ਹੈ। ਇਹ ਤਿੰਨ ਦਿਨਾਂ ਮੈਚ ਚੱਲੂਗਾ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੁਹਾਡੇ ਮੀਡੀਆ ਰਾਹੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚ ਕੇ ਇਸ ਮੈਚ ਦਾ ਆਨੰਦ ਲਓ ਤੇ ਦੇਖੋ ਕਿੱਦਾਂ ਕਿਉਂਕਿ ਬਲਾਈਂਡ ਬੱਚੇ ਖੇਡ ਰਹੇ ਆ। ਸਾਡਾ ਮੇਨ ਮਕਸਦ ਕਰਾਉਣ ਦਾ ਇਹੀ ਆ ਕਿ ਨਾਰਮਲ ਸਮਾਜ ਨੂੰ ਇਹ ਚੀਜ਼ ਦਾ ਪਤਾ ਲੱਗੇ ਕਿ ਸਪੈਸ਼ਲ ਬੱਚੇ ਕਿਸ ਤਰ੍ਹਾਂ ਹਰ ਇੱਕ ਗੇਮ ਦੇ ਵਿੱਚ ਪਾਰਟਿਸਿਪੇਟ ਕਰਦੇ ਆ।
ਔਰ ਪੰਜਾਬ ਦੀ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇੱਕ ਸੌ ਚੌਵੀ ਗਿਆਰਾਂ।
ਅਹ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਬਹੁਤ-ਬਹੁਤ ਮੁਬਾਰਕਾਂ ਜੀ। ਡਿਸੇਬਲ ਪਰਸਨ ਵੈਲਫੇਅਰ ਸੋਸਾਇਟੀ registered Hoshiarpur ਵੱਲੋਂ ਜੋ ਚੌਥਾ ਬਲਾਈਂਡ ਟੀ ਟਵੰਟੀ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਉਹਦੇ ਵਿੱਚ ਜਿਹੜਾ ਹੈ ਕਿ ਚਾਰ ਟੀਮਾਂ ਜੋ ਹਿੱਸਾ ਸਟੇਟ ਲੈਵਲ ਦੀਆਂ ਲੈ ਰਹੀਆਂ ਆ, ਉਹ ਟੂਰਨਾਮੈਂਟ ਕਰਵਾਉਣ ਲਈ ਜਿਹੜੇ ਸੁਸਾਇਟੀ ਦੇ ਸਾਰੇ ਮੈਂਬਰਸ ਹੈ ਤੇ ਖਾਸ ਕਰ ਸਾਡੇ ਪ੍ਰਧਾਨ ਸੰਦੀਪ ਸ਼ਰਮਾ ਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਟੂਰਨਾਮੈਂਟ ਆ, ਉਹ ਹਰ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਵਧੀਆ ਸਕਸੈਸਫੁਲ ਹੋਵੇ ਤੇ ਪੂਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਜੋ ਇਹ ਪ੍ਰਯਾਸ ਹੈਗਾ ਹੈ ਸੰਸਥਾ ਦਾ, ਤੇ ਵੱਧ ਤੋਂ ਵੱਧ ਤੁਸੀਂ ਇਸ ਟੂਰਨਾਮੈਂਟ ਨੂੰ ਦੇਖਣ ਲਈ ਆਪਣੀ ਵਿਦ ਫੈਮਿਲੀਜ਼ ਗਰਾਊਂਡ ਦੇ ਵਿੱਚ ਆਓ, ਤਾਂ ਕਿ ਟੀਮਾਂ ਦਾ ਵੀ ਮਨੋਬਲ ਵਧਾ ਸਕੀਏ ਤੇ ਅਸੀਂ ਇੱਕ ਸਫਲ ਟੂਰਨਾਮੈਂਟ ਦਾ ਆਯੋਜਨ ਕਰ ਸਕੀਏ। ਜਸਵਿੰਦਰ ਸਿੰਘ, ਪ੍ਰਧਾਨ ਅ, ਬਲਾਕ ਗੜਸ਼ੰਕਰ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ।
ਭਾਜੀ, ਕੀ ਨਾਮ ਹੈ ਜੀ?
ਮੈਂ ਸੰਦੀਪ ਸ਼ਰਮਾ, President, Disabled Person Welfare Society registered Hoshiarpur ਵੱਲੋਂ
ਅ, ਚੌਥਾ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹੋ ਤੁਸੀਂ, ਅ, ਬੱਚੇ ਬਲਾਈਂਡ ਨੇ।
ਅੱਜ ਸੁਸਾਇਟੀ ਵੱਲੋਂ ਚੌਥਾ blind T twenty cricket tournament railway ਮੰਡੀ ਗਰਾਊਂਡ ਦੇ ਵਿੱਚ ਆਯੋਜਨ ਕੀਤਾ ਜਾ ਰਿਹਾ। ਇਸ ਦੇ ਵਿੱਚ ਸਾਡੇ ਕੋਲ ਚਾਰ ਟੀਮਾਂ ਆਈਆਂ ਹੋਈਆਂ ਨੇ। ਪੰਜਾਬ, ਹਰਿਆਣਾ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਦੀਆਂ ਟੀਮਾਂ ਹਾਜ਼ਰ ਨੇ ਤੇ ਅੱਜ ਪੰਜਾਬ ਦਾ ਤੇ ਉੱਤਰਾਖੰਡ ਦਾ ਮੈਚ ਜਿਹੜਾ ਸ਼ੁਰੂ ਹੋ ਚੁੱਕਾ ਆ ਤੇ ਪੰਜਾਬ ਨੇ ਪਹਿਲਾਂ ਬੈਟਿੰਗ ਕਰਨ ਦਾ ਫੈਸਲਾ ਲਿਆ ਤੇ ਉੱਤਰਾਖੰਡ ਨੇ ਟਾਸ ਜਿੱਤਿਆ ਤੇ ਪਹਿਲਾਂ ਬੋਲਿੰਗ ਕਰ ਰਹੀ ਹੈ। ਤੇ ਹੁਣ ਇਸ ਮੈਚ ਦਾ ਨਿਰਣਾਇਕ ਮੋੜ ਕੀ ਹੋਏਗਾ, ਆਉਣ ਵਾਲਾ ਸਮਾਂ ਦੱਸੇਗਾ। ਉਸ ਤੋਂ ਬਾਅਦ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦਾ ਮੈਚ ਸ਼ੁਰੂ ਹੋਵੇਗਾ ਤੇ ਦਿਨ ਦਾ ਤੀਸਰਾ ਮੈਚ ਜਿਹੜੀਆਂ ਹਾਰੀਆਂ ਹੋਈਆਂ ਟੀਮਾਂ ਹੋਣਗੀਆਂ ਦੋਨਾਂ ਦੇ ਵਿੱਚੋਂ, ਉਹਨਾਂ ਦੇ ਵਿਚਕਾਰ ਖੇਡਿਆ ਜਾਵੇਗਾ।
ਅ, ਜੋ ਜੇਤੂ ਟੀਮ ਹੈ, ਉਸਦੇ ਕੋਈ ਸਪੈਸ਼ਲ ਨਾਮ ਵੀ ਰੱਖਿਆ ਗਿਆ?
ਹਾਂ, ਜੇਤੂ ਟੀਮ ਲਈ ਸਪੈਸ਼ਲ ਇਨਾਮ ਰੱਖੇ ਆ। ਇਹ ਟਰੋਫੀਜ਼, ਰਨਰ ਅਪ ਟਰੋਫੀਜ਼, ਜੋ ਵੀ ਸਾਡੇ ਕੋਲ ਹੋ ਸਕਦਾ ਆ, ਸੰਸਥਾ ਵੱਲੋਂ, ਸਾਡੇ ਆਰਗੇਨਾਈਜ਼ਰਾਂ ਵੱਲੋਂ ਜੋ ਵੀ ਪੋਸੀਬਲ ਹੋਇਆ ਸੀ, ਉਹਨਾਂ ਨੂੰ ਜਿਹੜਾ ਆ ਜ਼ਰੂਰ ਦੇਵਾਂਗੇ।
ਅ, ਜਿਵੇਂ ਕਿ ਕਿਹਾ ਜਾ ਰਿਹਾ ਕਿ ਬਲਾਈਂਡ ਬੱਚੇ ਨੇ ਜਿੰਨੇ ਵੀ ਖੇਡਦੇ ਨੇ, ਇਹਨਾਂ ਦੀ ਅ, ਜੋ ਕਿ ਬਾਲ ਵਗੈਰਾ ਹੈ ਜਾਂ ਹੋਰ ਕੁਝ ਕੋਈ ਸਪੈਸ਼ਲ ਹੈ ਜਾਂ ਸੇਮ ਜੋ ਕ੍ਰਿਕਟਰ ਹੀ ਹੈ?
ਜੀ, ਇਹ ਬਲਾਈਂਡ ਬੱਚਿਆਂ ਲਈ ਇੱਕ ਸਪੈਸ਼ਲ ਬਾਲ ਹੁੰਦੀ ਆ, ਜਿਨ੍ਹਾਂ ਦੇ ਵਿੱਚ ਸਾਊਂਡ ਹੁੰਦੀ ਆ। ਇਹ ਸਾਊਂਡ ਨੂੰ ਸੁਣ ਕੇ ਟੱਚ ਕਰਨਾ ਇਹਨਾਂ ਨੇ ਬਾਲ ਨੂੰ। ਤੇ ਇਹ ਤਿੰਨ ਕੈਟਾਗਰੀਆਂ ਦੇ ਖਿਡਾਰੀ ਹੁੰਦੇ ਨੇ। ਚਾਰ ਜਿਹੜੇ ਹੈਗੇ ਆ ਜੀ ਸਾਡੇ ਕੋਲ ਟੋਟਲੀ ਬਲਾਈਂਡ ਹੁੰਦੇ, ਜਿਨ੍ਹਾਂ ਨੂੰ ਬਿਲਕੁਲ ਨਜ਼ਰ ਨਹੀਂ ਆਉਂਦਾ, ਤੇ ਤਿੰਨ ਪਲੇਅਰ ਸਾਡੇ ਕੋਲ ਉਹ ਹੁੰਦੇ ਆ ਜਿਨ੍ਹਾਂ ਨੂੰ ਥੋੜਾ ਥੋੜਾ ਨਜ਼ਰ ਆਉਂਦਾ, ਤੇ ਚਾਰ ਪਲੇਅਰ ਉਹ ਹੁੰਦੇ ਆ ਜਿਨ੍ਹਾਂ ਨੂੰ ਕਾਫੀ ਸਾਰਾ ਜ਼ਿਆਦਾ ਨਜ਼ਰ ਆਉਂਦਾ, ਜਿਹਦਾ ਚਾਲੀ ਪਰਸੈਂਟ ਨਜ਼ਰ ਆਉਂਦਾ। ਤਿੰਨ ਕੈਟਾਗਰੀਆਂ P one, V two, V three ਤੇ ਕੈਟਾਗਰੀ ਦੇ ਜਿਹੜੇ ਖਿਡਾਰੀ ਆ, ਇਸ ਟੂਰਨਾਮੈਂਟ 'ਚ ਖੇਡ ਰਹੇ ਆ।